ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜਿਹੜੇ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜ ਮਾਰਚ ਦੋ ਹਜ਼ਾਰ ਤੇਈ ਨੂੰ ਉਣਾਹਠ ਚੁਰਾਨਵੇਂ ਦਾ ਇੱਕ ਪੇਪਰ ਲਿਆ ਗਿਆ ਸੀ। ਤਾਂ ਉਸ ਪੇਪਰ ਦਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ। ਤੁਹਾਨੂੰ ਪਿੱਛੇ ਜਿਹੇ ਹਾਈ ਕੋਰਟ ਵੱਲੋਂ ਇੱਕ ਫੈਸਲਾ ਆਇਆ, ਜਿਸ ਵਿੱਚ ਇਹ ਲਾਜ਼ਮੀ ਕੀਤਾ ਗਿਆ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਅਧਿਆਪਕ ਬਣਨਾ ਹੈ ਤਾਂ ਤੁਹਾਨੂੰ ਜਿਹੜਾ ਪੰਜਾਬੀ ਕੁਆਲੀਫਾਇੰਗ ਦਾ ਪੇਪਰ ਆ, ਉਹ ਜ਼ਰੂਰ ਦੇਣਾ ਪਵੇਗਾ। ਤਾਂ ਇਸ ਵਿੱਚ ਪੰਜਾਹ ਫੀਸਦੀ ਨੰਬਰਾਂ ਨਾਲ ਤੁਹਾਨੂੰ ਇਹਨੂੰ ਪਾਸ ਵੀ ਕਰਨਾ ਪਵੇਗਾ। ਹੁਣ ਇਸ ਫੈਸਲੇ ਤੋਂ ਬਾਅਦ ਪੇਪਰ ਦੁਬਾਰਾ ਜਿਹੜਾ ਹੋਵੇਗਾ, ਉਹ ਸਿਰਫ ਪੰਜਾਬੀ ਦਾ ਏ ਪੇਪਰ ਹੋਵੇਗਾ। ਇਸ ਨੂੰ ਲੈ ਕੇ ਕੁਛ ਵਿਦਿਆਰਥੀਆਂ ਦਾ ਤਰਕ ਹੈ ਕਿ ਉਹਨਾਂ ਨੇ ਪਹਿਲਾਂ ਪੰਜਾਬੀ ਪੇਪਰ ਏ ਪਾਸ ਕਰ ਚੁੱਕੇ ਆ, ਤਾਂ ਉਹ ਦੁਬਾਰਾ ਇਹ ਪੇਪਰ ਕਿਉਂ ਦੇਣ। ਇਸ ਬਾਰੇ WhatsApp ਦੇ ਕਈ ਗਰੁੱਪਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਕਿ ਹੁਣ ਉਹ ਦੁਬਾਰਾ ਤੋਂ ਕੋਰਟ ਕੇਸ ਲਗਾਉਣਗੇ, ਇਸ ਫੈਸਲੇ ਦੇ ਵਿਰੁੱਧ ਉਹ ਅਪੀਲ ਕਰਨਗੇ। ਤਾਂ ਇਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਪੰਜਾਬੀ ਪੇਪਰ ਏ ਦੇ ਬਾਰੇ ਤੁਸੀਂ ਜਿਹੜੀ ਤਿਆਰੀ ਆ, ਉਹ ਕਿੱਥੋਂ ਕਰ ਸਕਦੇ ਹੋ, ਜਾਂ ਪੰਜਾਬੀ ਪੇਪਰ ਏ ਦੇ ਵਿੱਚ ਹੁਣ ਕੀ ਪੁੱਛਿਆ ਜਾਵੇਗਾ, ਤਾਂ ਆਓ ਉਸ ਨਾਲ ਸੰਬੰਧਿਤ ਗੱਲਾਂ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹ ਇੱਕ ਮੁਹਾਵਰਾ ਹੁਣੇ ਹੋਏ ਅਧਿਆਪਕ ਯੋਗਤਾ ਟੈਸਟ ਜੇ ਬੀ ਟੀ ਪੇਪਰ ਚੰਡੀਗੜ੍ਹ ਦੇ ਵਿੱਚ ਪੁੱਛਿਆ ਗਿਆ ਸੀ, ਜਿਸ ਨੂੰ ਬਹੁਤ ਸਾਰੇ ਵਿਦਿਆਰਥੀ ਆਪਣੇ ਵੱਲੋਂ ਸਹੀ ਕਰਕੇ ਆਏ ਸੀ, ਪਰ ਅਚੰਭਿਤ ਰਹਿ ਗਏ ਸੀ ਕਿ ਇਹ ਵਾਲਾ ਜਿਹੜਾ ਮੁਹਾਵਰਾ ਕਿਹੜੀ ਕਿਤਾਬ 'ਚੋਂ ਪੁੱਛਿਆ ਗਿਆ ਹੈ ਅਤੇ ਹੁਣ ਆਉਣ ਵਾਲੇ ਜਿਹੜੇ ਪੰਜਾਬੀ ਕੁਆਲੀਫਾਇੰਗ ਪੇਪਰ ਦੇ ਵਿੱਚ ਜਿਹੜੇ ਸਵਾਲ ਆ ਜਾਂ ਪ੍ਰਸ਼ਨ ਆ, ਉਹ ਕਿਹੋ ਜਿਹੇ ਪੁੱਛੇ ਜਾਣਗੇ। ਕਿਉਂਕਿ ਜਿਹੜਾ ਪਿੱਛੇ ਕੁਆਲੀਫਾਇੰਗ ਪੇਪਰ ਹੋਇਆ ਸੀ ਨਾ, ਉਸ ਦੇ ਵਿੱਚ ਸਾਹਿਤ ਨਾਲ ਸੰਬੰਧਿਤ ਸਵਾਲ ਪੁੱਛੇ ਗਏ ਸੀ। ਤਾਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਈਏ ਕਿ ਹੁਣ ਜੋ ਪੇਪਰ ਹੋਵੇਗਾ, ਉਸ ਦੇ ਵਿੱਚ ਸਿਰਫ ਤੇ ਸਿਰਫ ਵਿਆਕਰਨ ਨਾਲ ਸੰਬੰਧਿਤ ਪ੍ਰਸ਼ਨ ਆ ਜਿਹੜੇ ਪੁੱਛੇ ਜਾਣਗੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿੱਥੋਂ ਪੰਜਾਬੀ ਵਿਆਕਰਨ ਦੀ ਤਿਆਰੀ ਕਰ ਸਕਦੇ ਹੋ। ਤਾਂ ਜਿਹੜੀ ਬੁੱਕ ਤੁਹਾਡੀ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ, ਜੇਕਰ ਤੁਸੀਂ ਮੁਹਾਵਰੇ ਜਿਹੜੇ ਕਿ ਪੰਜਾਬੀ ਵਿਆਕਰਨ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ, ਤਾਂ ਉਹ ਤੁਸੀਂ ਪੰਜਾਬੀ ਮੁਹਾਵਰਾ ਕੋਸ਼ ਧਿਆਨ ਨਾਲ ਪੜ੍ਹ ਸਕਦੇ ਹੋ, ਕਿਉਂਕਿ ਜ਼ਿਆਦਾਤਰ ਮੁਹਾਵਰੇ ਆ ਜਿਹੜੇ ਉਹ ਇਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਸ ਤੋਂ ਬਿਨਾਂ ਜੇਕਰ ਕੋਈ ਹੋਰ ਸੋਰਸ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਉਹ ਵੀ ਮੁਹਾਵਰਿਆਂ ਨਾਲ ਸੰਬੰਧਿਤ ਪੜ੍ਹ ਸਕਦੇ ਹੋ। ਇਸ ਤੋਂ ਬਿਨਾਂ ਪੰਜਾਬੀ ਵਿਆਕਰਨ ਦੇ ਹੋਰ ਨਿਯਮਾਂ ਦੇ ਲਈ ਜਾਂ ਪੰਜਾਬੀ ਵਿਆਕਰਨ ਦੀ ਡੂੰਘੀ ਪੜਤਾਲ ਦੇ ਲਈ ਤੁਸੀਂ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਦਾ ਪੜ੍ਹ ਸਕਦੇ ਹੋ, ਕਰਤਾਰ ਸਿੰਘ ਦੁੱਗਲ, ਨਰਿੰਦਰ ਸਿੰਘ ਦੁੱਗਲ ਜੀ ਨੂੰ ਪੜ੍ਹ ਸਕਦੇ ਹੋ ਅਤੇ YouTube 'ਤੇ ਬਿਲਕੁਲ ਫ੍ਰੀ ਆਫ ਕੋਸਟ ਤਿਆਰੀ ਤੁਸੀਂ ਇੱਕ ਚੈਨਲ ਹੈ ਪੋਜ਼ੀਟਿਵ ਵਾਈਬ ਪੰਜਾਬ, ਜਿਸ ਨੂੰ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਚਲਾਉਂਦੇ ਨੇ, ਅਤੇ ਪੰਜਾਬ ਦੇ ਬਹੁਤ ਸਾਰੇ ਵਿਦਿਆਰਥੀ ਇਸ ਗੱਲ ਤੋਂ ਜਾਣੂ ਵੀ ਨੇ ਕਿ ਉਹ ਬਿਲਕੁਲ ਫ੍ਰੀ ਆਫ ਕੋਸਟ YouTube 'ਤੇ ਇੱਕ ਵੀਡੀਓ ਉਹਨਾਂ ਦੀ ਪਲੇਲਿਸਟ ਪਈ ਹੋਈ ਆ, ਜਿਸ ਵਿੱਚ ਉਹਨਾਂ ਨੇ ਪੰਜਾਬੀ ਵਿਆਕਰਨ ਕਰਵਾਈ ਹੋਈ ਆ। ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਤਾਂ ਇਸ ਤੋਂ ਵੀ ਤੁਸੀਂ ਤਿਆਰੀ ਜਿਹੜੀ ਹੈਗੀ ਆਪਣੀ ਇੱਕ ਵਧੀਆ ਲੈਵਲ ਦੀ ਕਰ ਸਕਦੇ ਹੋ, ਤਾਂ ਜੋ ਜਿਹੜਾ ਵਿਦਿਆਰਥੀਆਂ ਦੇ ਵਿੱਚ ਡਰ ਹੈ ਕਿ ਸਾਡਾ ਪਹਿਲਾਂ ਪੰਜਾਬੀ ਦਾ ਪੇਪਰ ਏ ਪਾਸ ਹੋ ਗਿਆ ਸੀ, ਹੁਣ ਦੁਬਾਰਾ ਕੀ ਪਤਾ ਹੋਵੇਗਾ ਜਾਂ ਨਹੀਂ ਹੋਵੇਗਾ, ਤਾਂ ਉਹ ਡਰ ਤੁਹਾਡਾ ਨਿਕਲ ਜਾਵੇਗਾ ਅਤੇ ਇੱਕ ਤੁਸੀਂ ਚੰਗੀ ਤਿਆਰੀ ਕਰਕੇ ਆਪਣਾ ਜਿਹੜਾ ਟੀਚਰ ਬਣਨ ਦਾ ਸੁਪਨਾ ਉਹਨੂੰ ਪੂਰਾ ਕਰ ਸਕੋਗੇ। ਇਸ ਵੀਡੀਓ ਨੂੰ ਆਪਣੇ ਸਾਰੇ ਸਾਥੀਆਂ ਨਾਲ ਸ਼ੇਅਰ ਕਰ ਦਿਓ। ਧੰਨਵਾਦ ਜੀ।